ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਆਪਣੇ YouTube channel tractor ਬਾਜ਼ਾਰ ਦੇ ਉੱਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹੋਰ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ ਹੈ। ਕਿਸੇ ਵੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ। ਹੁਣ ਗੱਲ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ। ਇਹ ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ, ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ, ਪਹਿਲੇ ਨਾਂ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਆਲ ਓਰੀਜਨਲ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਰੇਟ ਕੋਈ ਫਿਕਸ ਨਹੀਂ ਹੁੰਦਾ, ਮਾਲਕ ਵੀਰਾਂ ਵੱਲੋਂ ਇੱਕ ਰੱਖੀ ਡਿਮਾਂਡ ਹੁੰਦੀ ਹੈ। ਟਰੈਕਟਰ ਦੇ ਨਾਲ ਦੇ ਟਾਇਰ ਹਨ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਸ ਟਰਾਲੇ ਬਾਰੇ। ਇਹ ਟਰਾਲਾ ਗਿਆਰਾਂ ਛੇ ਦਾ ਟਰਾਲਾ ਹੈ, ਪੂਰਾ ਹੈਵੀ ਟਰਾਲਾ ਹੈ, ਕਿਸੇ ਪਾਸਿਓਂ ਗਲਿਆ ਸੜਿਆ ਨਹੀਂ, ਪੂਰਾ ਵਧੀਆ ਟਰਾਲਾ ਹੈ। ਰੇਲ ਦਾ ਹਿੱਸਾ ਇਸ ਟਰਾਲੇ ਦੇ ਲੱਗਿਆ ਹੋਇਆ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਪੂਰਾ ਵਧੀਆ ਟਰਾਲੇ ਦਾ ਫਰਸ਼ ਪਿਆ ਹੈ। ਮਾਲਕ ਵੀਰਾਂ ਦਾ ਏਰੀਆ ਤਲਵੰਡੀ ਭਾਈ ਹੈ। ਮਾਲਕ ਵੀਰਾਂ ਵੱਲੋਂ ਇਸ ਟਰਾਲੇ ਦਾ ਰੇਟ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਹੋਰ ਨਵੀਂ ਵੀਡੀਓ।